ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ kulwinder Ramgarhia। ਦੋਸਤੋ, ਕੋਈ ਟਾਈਮ ਹੁੰਦਾ ਸੀ ਪੰਦਰਾਂ ਵੀਹ ਸਾਲ ਪਹਿਲਾਂ ਕਿ ਜਦੋਂ ਆ ਖੰਭੇ ਲਾਉਣੇ ਹੁੰਦੇ ਸੀ ਤੇ ਪੰਦਰਾਂ ਵੀਹ ਜਣਿਆਂ ਤੋਂ ਬਿਨਾਂ ਇਹ ਖੰਭੇ ਲੱਗਦੇ ਨਹੀਂ ਸੀਗੇ ਤੇ ਬਿਜਲੀ ਵਾਲੇ ਪੂਰੀ ਰੌਣਕ ਲਾਉਂਦੇ ਹੁੰਦੇ ਸੀ ਜਦੋਂ ਖੰਭਾ ਲੱਗਦਾ ਸੀ। ਪਹਿਲਾਂ ਟੋਏ ਪੁੱਟੇ ਜਾਂਦੇ ਸੀਗੇ ਤੇ ਟੋਏ ਪੁੱਟ ਕੇ ਤੇ ਫੇਰ ਖੰਭੇ ਲੱਗਦੇ ਸੀਗੇ, ਖੰਭੇ ਖਿੱਚਣੇ, ਰੱਸੇ ਪਾ ਕੇ ਖਿੱਚਣੇ, ਤੇ ਬਿਜਲੀ ਵਾਲੇ ਕੁਝ ਬੋਲੀਆਂ ਜਿਹੜੀਆਂ ਉਹ ਵੀ ਵਧੀਆ ਸੁਣਾਉਂਦੇ ਹੁੰਦੇ ਸੀਗੇ। ਖੈਰ, ਉਹਨਾਂ ਚੀਜ਼ਾਂ ਨੂੰ ਛੱਡੋ, ਇਹ ਟਰੈਕਟਰ ਵਾਲੇ ਨੇ ਜਿਹੜਾ ਜੁਗਾੜ ਆ ਇਹ, ਇਹਨੇ ਬਈ ਅੱਧੇ ਘੰਟੇ 'ਚ ਦੋਨੇ ਮੋਰੇ ਮਾਰਤੇ, ਉਹਦੇ ਟੋਏ ਪੱਟ ਤੇ। ਉਸ ਤੋਂ ਬਾਅਦ ਅੱਧੇ ਘੰਟੇ 'ਚ ਹੀ ਆ ਸਾਰਾ ਜਿਹੜਾ ਮਤਲਬ ਦੋਨੇ ਖੰਭੇ ਖੜੇ ਕਰਕੇ ਤੇ ਉਹ ਗਿਆ ਬਈ ਉਹ ਗਿਆ। ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਵੇਖਿਆ ਜੇ। ਹੱਥੀਂ ਕੰਮ ਕਰਨ ਤੇ ਟਾਈਮ ਲੱਗਦਾ ਸੀਗਾ ਤੇ ਮਤਲਬ ਮਜ਼ਦੂਰਾਂ ਨੂੰ ਵੀ ਮਿਹਨਤ ਜ਼ਿਆਦਾ ਮਿਲਦੀ ਸੀਗੀ, ਪਰ ਹੁਣ ਆਹ ਤਕਨੀਕ ਨੇ ਜਿਹੜਾ ਸਾਰਾ ਕੁਝ ਆ ਬਦਲ ਦਿੱਤਾ ਤੇ ਜਿਹੜਾ ਕੰਮ ਘੰਟਿਆਂ 'ਚ ਹੁੰਦਾ ਸੀ ਉਹ ਕੁਝ ਮਿੰਟਾਂ 'ਚ ਹੋਣ ਲੱਗ ਗਿਆ। ਇਸ ਘਰ ਦੀ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਣੇ ਇਸ ਪੇਜ 'ਤੇ ਕਿ ਇਹਨਾਂ ਨੇ ਕਮਰਾ ਜਿਹੜਾ ਹਾਈਡਰੇ ਨਾਲ ਆ ਜਿਹੜਾ ਚੱਕ ਕੇ ਤੇ ਉਹ ਪਾਸੇ ਕਰਾਇਆ ਸੀਗਾ। ਇੱਕ ਪੁਆਇੰਟ ਅੱਠ ਮਿਲੀਅਨ ਉਹ ਵੀਡੀਓ ਚੱਲੀ ਹੈ ਤੇ ਕੁਛ ਵਿੱਚੋਂ ਕਮੈਂਟ ਉਹਦੇ 'ਚ ਆਏ ਸੀਗੇ, ਕਹਿੰਦੇ ਵੀ ਤੂੰ ਆਪਦਾ ਓਰੀਜਨਲ ਕੰਟੈਂਟ ਪਾਇਆ ਕਰ, ਕਿਸੇ ਦਾ ਚੱਕ ਕੇ ਪਾਉਣਾ, ਬਈ ਆਪਣਾ ਆਪਦਾ ਹੀ ਹੈ। ਉਹ ਵੀ ਆਪਣੀ ਆਪਦੀ ਸੀ ਵੀਡੀਓ, ਇਹ ਵੀ ਆਪਣੀ ਆਪਦੀ ਹੈ। ਤੇ ਇਹ ਇਹ ਵੇਖ ਲਓ ਤੁਸੀਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਜੇ ਚੰਗੀ ਲੱਗੀ ਤਾਂ।
ਕਰਾਂ ਪਿੱਛੇ ਥੋੜਾ ਜਿਹਾ।
ਮੈਂ ਤੈਨੂੰ ਦਿਖਾ ਦਾਂਗੇ ਵਿੱਚ ਪੂਰਾ, ਕੱਲ ਨੂੰ ਕਹੇਗਾ ਮੇਰੇ ਵਿੱਚ ਵੀਡੀਓ ਨਹੀਂ ਲਿਆਂਦੀ। Facebook, YouTube channel, Instagram.
ਜ਼ਿਆਦਾ ਹੋ ਗਿਆ, ਜ਼ਿਆਦਾ। ਨਾ ਨਾ, ਪਹਿਲੇ ਮਿੰਤੀ।